ਬਹੁਤ ਖੁਸ਼ੀ ਦੇ ਮਕਾਮ ਸਾਰੇ ਇਕੱਤਰ ਹੋਇਆ ਸਾਡੇ ਹਲਕਾ ਪਲਾਟੇ ਬਹੁਤ ਸਿਰਕੜਡ ਯੂनाइटेड ਸਪੋਰਟਸ ਵੈਲਫੇਅਰ ਕਲੱਬ ਨਡਾਲਾ ਮੇਰਾ ਛੋਟਾ ਵੀ ਨਵਦੀਪ ਸਿੰਘ ਜੀ ਔਰ ਸਾਡੇ ਇਸ ਨਗਰ ਦੇ ਬੜੇ ਸਾਰੇ ਪਤਵੰਤੇ ਸਿਰਕੜਡ ਸੱਜਣ ਮਾਸਟਰ ਜੀ ਸਵੇਤ ਕਾਉਂਸਲਰ ਲਾਗੇ ਲਾਗੇ ਪਿੰਡਾਂ ਦੇ ਸਾਡੇ ਸਤਿਕਾਰਯੋਗ ਬਹੁਤ ਨਵੇਂ ਚੁਣੇਗੇ ਸਰਪੰਚ ਪੰਚ ਨੰਬਰਦਾਰ ਸਾਰੇ ਬਹੁਤ ਬਹੁਤ ਵਧਾਈ ਦੇ ਪਾਤਰੋਂ ਔਰ ਮੈਨੂੰ ਬੜੀ ਖੁਸ਼ੀ ਮੈਂ ਪਿਛਲੇ ਸਾਲ ਵੀ ਆਇਆ ਸੀਗਾ ਇਹ ਸਾਡਾ ਜਿਹੜਾ ਐਫਰਟ ਹੈਗਾ ਆ ਜਿਹੜਾ ਵਾਲੀਬॉल ਦਾ ਗਰਾਊਂਡ ਹੈ ਮੇਰੇ ਖਿਆਲ ਆ ਕਿ ਬਹੁਤ ਰੇਅਰ ਸ਼ਾਇਦ ਸ਼ਹਿਰਾ ਵਿੱਚ ਵੀ ਇਸ ਤਰ੍ਹਾਂ ਦੇ ਅੱਛੇ ਸਾਫ਼ ਸੁਥਰੇ ਗਰਾਊਂਡ ਨਹੀਂ ਕਿ ਜਿੱਦਾਂ ਦਾ ਇਹਨਾਂ ਨੇ ਯੂਨਾਈਟਿਡ ਸਪੋਰਟਸ ਕਲੱਬ ਨਡਾਲਾ ਨੇ ਤਿਆਰ ਕੀਤਾ ਔਰ ਮੈਂ ਦੇਖ ਰਿਹਾ ਕਿ ਬੜੀਆਂ ਅੱਛੀਆਂ ਟੀਮਾਂ ਆਲਮੋਸਟ ਨੈਸ਼ਨਲ ਲੈਵਲ ਦੀਆਂ ਰੇਲਵੇਜ਼ ਦੀਆਂ ਪੁਲਿਸ ਦੀਆਂ ਔਰ ਨੇਵੀ ਦੀ ਟੀਮ ਬਹੁਤ ਅੱਛੇ ਮੈਚੇਸ ਚੱਲ ਰਹੇ ਨੇ ਮੈਂ ਬਹੁਤ ਸਾਰੀਆਂ ਟੀਮਸ ਨੂੰ ਸਾਰੇ ਪ੍ਰਬੰਧਕਾਂ ਨੂੰ ਔਰ ਸਾਡਾ ਲੋਕਲ ਮੀਡੀਆ ਨਡਾਲੇ ਦਾ ਉਹਨਾਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਪੇਸ਼ ਕਰਦਾ ਔਰ ਇਹੀ ਉਮੀਦ ਕਰਦਾ ਕਿ ਇਹਨਾਂ ਨੂੰ ਦੇਖ ਕੇ ਸਾਡੇ ਪੰਜਾਬ ਦੇ ਵਿੱਚ ਸਾਡੇ ਇਲਾਕੇ ਸਾਡੇ ਦੋਆਬੇ ਦੇ ਵਿੱਚ ਸਪੋਰਟਸ ਜਿਹੜੀਆਂ ਨੇ ਹੋਰ ਪਰਫੁੱਲਤ ਹੋਣ ਗਿਆ ਮੇਰਾ ਹਮੇਸ਼ਾ ਕਹਿਣਾ ਹੁੰਦਾ ਕਿ ਸਪੋਰਟਸ ਜ਼ਿੰਦਗੀ ਦਾ ਇੱਕ ਉਨਾ ਹੀ ਇੰਪੋਰਟੈਂਟ ਪੱਖ ਹੈ ਜਿੰਨੀ ਐਜੂਕੇਸ਼ਨ ਜਾਂ ਤਾਲੀਮ ਹੈ ਕਿਉਂਕਿ ਤੁਹਾਡੀ ਪਰਸਨੈਲਿਟੀ ਡਿਵੈਲਪਮੈਂਟ ਤਾਂ ਹੀ ਹੋ ਸਕਦੀ ਹੈ ਜਦੋਂ ਤੁਸੀਂ ਜਸਮਾਨੀ ਤੌਰ ਤੇ ਵੀ ਬਿਲਕੁਲ ਤੰਦਰੁਸਤ ਹੋ ਮੈਨੂੰ ਹੁਣ ਵੀ ਜਦੋਂ ਟਾਈਮ ਲੱਗਦਾ ਮੈਂ ਮਹੀਨੇ 'ਚ ਕੋਸ਼ਿਸ਼ ਕਰਦਾ ਕਿ ਘੱਟੋ-ਘੱਟ 15 ਦਿਨ ਜ਼ਰੂਰ ਜਸਮਾਨੀ ਤੌਰ ਤੇ ਐਕਸਰਸਾਈਜ਼ ਚਾਹੇ ਉਹ brisk walk ਹੈ ਚਾਹੇ jogging ਹੈ ਚਾਹੇ weights weight training ਹੈ ਜਾਂ badminton ਦੀ ਗੇਮ ਕੁਛ ਨਾ ਕੁਛ ਕਰਦੇ ਰਹੀਦਾ ਜਿਸ ਨਾਲ ਤੁਹਾਡਾ ਜਿਹੜਾ ਫਿਜ਼ਿਕਲੀ ਅਪੀਰੈਂਸ ਹੈ ਉਹ ਅੱਛੀ ਆ ਉਹ ਕਹਿੰਦੇ ਨੇ ਅੰਗਰੇਜ਼ੀ ਦਾ ਛੋਟਾ ਜਿਹਾ ਕੋਟ ਹੈ ਫਰਸਟ ਇੰਪ੍ਰੈਸ਼ਨ ਇਜ਼ ਦਾ ਲਾਸਟ ਇੰਪ੍ਰੈਸ਼ਨ ਜਦੋਂ ਤੁਸੀਂ ਦੇਖਦੇ ਹੋ ਕਿਸੇ ਵਿਅਕਤੀ ਨੂੰ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਕਿ ਇਹਦੇ ਖਾਤੇ 'ਚ ਕਿੰਨੇ ਪੈਸੇ ਨੇ ਇਹਦੇ ਕੋਲ ਜ਼ਮੀਨ ਕਿੰਨੀ ਆ ਉਹਦੀ ਜਿਹੜੀ ਪਹਿਲੀ ਅਪੀਅਰੈਂਸ ਆ ਉਹ ਤੁਹਾਡੇ ਤੇ ਪ੍ਰਭਾਵ ਛੱਡਦੀ ਆ ਉਹਦਾ ਔਰ ਔਰ ਪਹਿਲੀ ਅਪੀਅਰੈਂਸ ਵਿੱਚ ਸਭ ਤੋਂ ਇੰਪੋਰਟੈਂਟ ਫਿਜ਼ੀਕਲ ਅਪੀਅਰੈਂਸ ਆ ਸੋ ਇਸ ਕਰਕੇ ਬਹੁਤ ਇੰਪੋਰਟੈਂਟ ਆ ਅੱਜ ਮੈਂ ਦੇਖ ਰਿਹਾ ਕਿ ਬਹੁਤ ਭਿਆਨਕ ਬਿਮਾਰੀਆਂ ਨੇ ਲੋਕਾਂ ਨੂੰ ਆ ਮੈਂ ਆਪਣੇ ਲੱਗ ਕੇ ਜਾਣ ਦਾ ਮੌਕਾ ਮਿਲਦਾ ਕੋਈ 45 ਸਾਲ ਦਾ ਕੋਈ 50 ਸਾਲ ਦਾ ਕੋਈ 60 ਸਾਲ ਦਾ ਕਾਰਡੀਆਕ ਰਿਸਟ ਦੇ ਸ਼ਿਕਾਰ ਹੋ ਰਹੇ ਨੇ ਬਹੁਤ ਸਾਰੀਆਂ ਹੋਰ ਬਿਮਾਰੀਆਂ ਦੇ ਬੜੇ ਸਮੇਂ ਤੋਂ ਪਹਿਲਾਂ ਲੋਕੀ ਤੰਦਰੁਸਤ ਨਹੀਂ ਗਏ ਬਹੁਤ ਸਾਰੇ ਪਹਿਲਾਂ ਕਦੀ ਸੁਣਿਆ ਨਹੀਂ ਸੀਗਾ ਸਾਡੇ ਔਰਤਾਂ ਨੂੰ ਸਾਡੇ ਪੰਜਾਬ ਦੇ ਵਿੱਚ ਡਾਇਬਟੀਜ਼ ਤੇ ਬਲੱਡ ਪ੍ਰੈਸ਼ਰ ਦੀ ਜਿਹੜੀ ਇਹ ਬਹੁਤ ਕੀ ਕਹਿੰਦੇ ਜਿਹੜੀਆਂ ਬਿਮਾਰੀਆਂ ਲੱਗੀਆਂ ਉਹਨੇ ਔਰ ਇਹ ਜਿਹੜੀਆਂ ਡਾਇਬਟੀਜ਼ ਜਾਂ ਬਲੱਡ ਪ੍ਰੈਸ਼ਰ ਇਹ ਗੇਟਵੇ ਆ ਬਾਕੀ ਵੱਡੀਆਂ ਬਿਮਾਰੀਆਂ ਦਾ ਜਦੋਂ ਆਪਾਂ ਇਹਨਾਂ ਨੂੰ ਕੰਟਰੋਲ ਨਹੀਂ ਕਰਦੇ ਇਹ ਇਕੱਲਾ ਦਵਾਈਆਂ ਨਾਲ ਕੰਟਰੋਲ ਨਹੀਂ ਹੋ ਸਕਦਾ ਇਹਦੇ ਚ ਬਹੁਤ ਤੁਹਾਨੂੰ ਫਿਜ਼ੀਕਲ ਐਕਸਰਸਾਈਜ਼ ਨਾਲ ਅੱਧੀਆਂ ਬਿਮਾਰੀਆਂ ਦਾ ਹੱਲ ਫਿਜ਼ੀਕਲ ਐਕਸਰਸਾਈਜ਼ ਹੈ। ਔਰ ਜਦੋਂ ਆਪਾਂ ਫਿਜ਼ੀਕਲ ਐਕਟੀਵਿਟੀ ਕਰਦੇ ਜਿੱਦਾਂ ਹੁਣ ਬੱਚੇ ਖੇਡ ਰਹੇ ਨੇ, ਰੋਜ਼ ਪ੍ਰੈਕਟਿਸ ਕਰਦੇ ਨੇ। ਇਹਨਾਂ ਦੇ ਅੰਦਰੋਂ ਅੱਛੇ ਕੈਮੀਕਲਸ ਰਿਲੀਜ਼ ਹੁੰਦੇ ਨੇ। ਇਹ ਤੁਹਾਨੂੰ ਤੁਹਾਡੀ ਤਬੀਅਤ ਨੂੰ ਖੁਸ਼ ਰੱਖਦੇ ਨੇ, ਸਟ੍ਰੈਸ ਨੂੰ ਦੂਰ ਕਰਦੇ ਨੇ। ਬਹੁਤ ਸਾਰੇ ਇਹਦੇ ਫਾਇਦੇ ਨੇ ਸਪੋਰਟਸ ਦੇ। ਪੰਜਾਬ ਦੇ ਵਿੱਚ ਮੈਂ ਸਮਝਦਾ ਕਿ ਬੜਾ ਨਾਮ ਹੈ ਸਾਡਾ ਸਾਰੇ ਦੇਸ਼ ਵਿੱਚ। ਅਨਫੋਰਚਨਟਲੀ ਸਪੋਰਟਸ ਨੂੰ ਪੰਜਾਬ 'ਚ ਉਨੀ ਪ੍ਰੋਮੋਸ਼ਨ ਨਹੀਂ ਮਿਲੀ। ਉਨਾ ਰਤਬਾ ਉਨਾ ਮਾਣ ਸਤਕਾਰ ਨਹੀਂ ਮਿਲਿਆ ਮੇਰੇ ਖਿਆਲ ਆ ਕਿ ਸਾਡੇ 13000 ਪਿੰਡ ਆ ਹਰ ਪਿੰਡ ਵਿੱਚ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਚਾਹੇ ਉਹ ਕਬੱਡੀ ਆ ਚਾਹੇ ਉਹ ਵਾਲੀਬॉल ਆ ਚਾਹੇ ਉਹ ਹੋਰ ਸਪੋਰਟਸ ਨੇ ਤਾਂ ਇਹ ਜਿੰਨਾ ਇਹਨੂੰ ਆਪਾਂ ਪ੍ਰਮੋਟ ਕਰਾਂਗੇ ਉਨਾ ਸਾਡੀ ਸੁਸਾਇਟੀ ਸਟਰੋਂਗ ਹੋਵੇਗੀ ਔਰ ਜਿਹੜਾ ਅੱਜ ਰੋਲਾ ਨਸ਼ਿਆਂ ਵਗੈਰਾ ਦਾ ਇਹਨਾਂ ਲਾਂਤਾ ਤੋਂ ਆਪਾਂ ਤਾਂ ਇਹਨੂੰ ਦੂਰ ਜਾ ਸਕਦੇ ਕਿਉਂਕਿ ਆਹੀ ਇੱਕ ਮੈਦਾਨ ਐ ਜਿੱਥੇ ਤੁਸੀਂ ਇਹ ਜਿਹੜਾ ਇਹਨਾਂ ਗਲਤ ਆਦਤਾਂ ਤੋਂ ਖੇੜਾ ਛੁਡਾ ਸਕਦੇ ਮੈਂ ਸਾਰੇ ਨੌਜਵਾਨਾਂ ਨੂੰ ਆਪਣੇ ਇਲਾਕੇ ਦੇ ਖਾਸ ਤੌਰ ਤੇ ਪੁਲੱਥ ਲੱਕੇ ਦੇ ਨੂੰ ਅਪੀਲ ਕਰੂੰਗਾ ਕਿ ਹਰ ਪਿੰਡ ਵਿੱਚ ਕੋਈ ਨਾ ਕੋਈ ਅੱਛਾ ਗਰਾਊਂਡ ਐਕਟੀਵਿਟੀ ਵਾਸਤੇ ਤਿਆਰ ਕਰੋ ਔਰ ਰੋਜ਼ ਆਪਣੇ ਖੁਦ ਦੇ ਵਾਸਤੇ 1 ਘੰਟਾ ਜ਼ਰੂਰ ਆਪਣੇ ਸਰੀਰ ਲਈ ਕੱਢਣ ਦੀ ਕੋਸ਼ਿਸ਼ ਕਰੋ ਕਾਫੀ ਹੱਦ ਤੱਕ ਜ਼ਿੰਦਗੀ ਜਿਹੜੀ ਆ ਉਹ ਤੁਹਾਡੀ ਤਬਦੀਲ ਹੋਵੇਗੀ ਔਰ ਤੁਹਾਨੂੰ ਬਿਹਤਰ ਆਪਣੇ ਆਪ ਦੀ ਜ਼ਿੰਦਗੀ ਦਾ ਨਜ਼ਰੀਆ ਬਿਹਤਰ ਹੋਣ ਲੱਗ ਜਾਵੇਗਾ ਸੋ ਜਿਆਦਾ ਅੱਗੇ ਨਾ ਜਾਂਦਾ ਆ ਆਪਾਂ ਸਭ ਨੇ ਮੈਚ ਦੇਖਣਾ ਦੋਨੋਂ ਟੀਮਸ ਬੜੀਆਂ ਅੱਛੀਆਂ ਨੇ ਮੇਰੀ ਸੈਮੀ ਫਾਈਨਲਸ অর ਫਾਈਨਲਿਸਟ ਨੂੰ ਦਿਲ ਦੀਆਂ ਗਹਿਰਾਂयां ਤੋਂ ਸ਼ੁਭ ਕਾਮਨਾਵਾਂ ਤੇ ਮੁਬਾਰਕਬਾਦ ਆ ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਬਹੁਤ ਬਹੁਤ ਧੰਨਵਾਦ ਸਾਰੇ ਪ੍ਰਬੰਧਕਾਂ ਦਾ ਇੱਕ ਵਾਰ ਫੇਰ ਮੈਂ ਸ਼ੁਕਰੀਆ ਅਦਾ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੋਂ ਜਲਦ ਪਹੁੰਚ ਜਾਏ ਸੋ ਸਬਸਕ੍ਰਾਈਬ ਜੰਪਲੀਅਨ ਟੀਵੀ